ਕੀ ਭਾਰਤ ਪਾਕਿਸਤਾਨ ਵਿਚਾਲੇ ਮੁੜ ਤੋਂ ਜੰਗ ਛਿੜਨ ਜਾ ਰਹੀ ਹੈ? ਇਹ ਸਵਾਲ ਅੱਜਕੱਲ ਲੋਕ ਇੱਕ ਦੂਜੇ ਤੋਂ ਪੁੱਛਦੇ ਨਜ਼ਰ ਆਉਂਦੇ ਨੇ ਔਰ ਇਸ ਦੀ ਵਜ੍ਹਾ ਹੈ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਕੁਝ ਕਿਆਸ ਅਰਾਈਆਂ ਤੇ ਦੂਜੀ ਵਜ੍ਹਾ ਹੈ ਸਰ ਕ੍ਰੀਕ ਤੋਂ ਲੈ ਕੇ ਕਰਾਚੀ ਤੱਕ ਹੋ ਰਿਹਾ ਜੰਗੀ ਯੁੱਧ ਅਭਿਆਸ। ਜੀ ਹਾਂ, ਤੁਹਾਨੂੰ ਦੱਸ ਦਈਏ, ਆਪਰੇਸ਼ਨ ਸਿੰਦੂਰ ਤੋਂ ਬਾਅਦ ਭਾਰਤ ਨੇ ਸਭ ਤੋਂ ਵੱਡਾ ਜੰਗੀ ਅਭਿਆਸ ਸ਼ੁਰੂ ਕੀਤਾ ਹੈ, ਜਿਸ ਨੂੰ ਨਾਮ ਦਿੱਤਾ ਗਿਆ ਹੈ ਤ੍ਰਿਸ਼ੂਲ ਦੋ ਹਜ਼ਾਰ ਪੱਚੀ। ਜੀ ਹਾਂ, ਇਹ ਜੰਗੀ ਅਭਿਆਸ ਜਦ ਦਾ ਸ਼ੁਰੂ ਹੋਇਆ ਹੈ, ਉਸ ਤੋਂ ਲੈ ਕੇ ਅੱਜ ਦਿਨ ਤੱਕ ਕਈ ਤਸਵੀਰਾਂ ਅਜਿਹੀਆਂ ਸਾਹਮਣੇ ਆ ਚੁੱਕੀਆਂ ਨੇ ਜੋ ਵਾਕਈ 'ਚ ਦਰਸਾਉਂਦੀਆਂ ਹੈ ਕਿ ਇਹ ਤਸਵੀਰਾਂ ਵਾਕਈ 'ਚ ਕਿਸੇ ਹਾਲੀਵੁੱਡ ਮੂਵੀ ਤੋਂ ਨਿਕਲ ਕੇ ਸਾਹਮਣੇ ਤਾਂ ਨਹੀਂ ਆਈਆਂ, ਪਰ ਨਹੀਂ, ਇਹ ਜੰਗੀ ਅਭਿਆਸ ਹੈ ਜਿਸ ਦੇ ਵਿੱਚ ਤਿੰਨੋਂ ਫੌਜੀ ਸੇਵਾਵਾਂ, ਤਿੰਨੋਂ ਹਥਿਆਰਬੰਦ ਫੌਜਾਂ ਹਿੱਸਾ ਲੈ ਰਹੀਆਂ ਨੇ। ਤੁਹਾਨੂੰ ਦੱਸ ਦਈਏ, ਦਰਅਸਲ ਇਹ ਇੱਕ ਅਜਿਹਾ ਜੰਗੀ ਅਭਿਆਸ ਹੈ ਜਿਹੜਾ ਕਿ ਅੱਜ ਤੋਂ ਪਹਿਲਾਂ ਰਾਜਸਥਾਨ ਅਤੇ ਸਰ ਕ੍ਰੀਕ ਦੇ ਨਾਲ ਲੱਗਦੇ ਬਾਰਡਰ ਤੇ ਵਿੱਚ ਅੱਜ ਤੋਂ ਪਹਿਲਾਂ ਕਦੇ ਨਹੀਂ ਵੇਖਿਆ ਗਿਆ। ਜੀ ਹਾਂ, ਪੰਜ ਸੌ ਤੋਂ ਵੱਧ ਟੈਂਕ ਸ਼ਾਮਲ ਕੀਤੇ ਗਏ ਹੈ, ਕਈ ਜੰਗੀ ਜਹਾਜ਼ ਇਸ ਦੇ ਵਿੱਚ ਹਿੱਸਾ ਲੈ ਰਹੇ ਨੇ। ਆਖਰਕਾਰ ਕਿਉਂ ਕਿਆਸ ਅਰਾਈਆਂ ਚੱਲ ਰਹੀਆਂ ਨੇ? ਹੁਣ ਇਸ ਤੇ ਗੱਲ ਕਰਦੇ ਹਾਂ ਕਿ ਲੋਕ ਇਸ ਗੱਲ ਨੂੰ ਕਿਉਂ ਵਾਰ-ਵਾਰ ਕਹਿ ਰਹੇ ਨੇ ਕਿ ਕੀ ਵਾਕਈ 'ਚ ਭਾਰਤ ਅਤੇ ਪਾਕਿਸਤਾਨ ਵਿਚਾਲੇ ਜੰਗ ਛਿੜਨ ਜਾ ਰਹੀ ਹੈ। ਉਸ ਦੀ ਵਜ੍ਹਾ ਹੈ, ਉਸ ਦਾ ਕਾਰਨ ਹੈ ਐਡੇ ਵੱਡੇ ਪੱਧਰ ਤੇ ਹੋ ਰਿਹਾ ਜੰਗੀ ਅਭਿਆਸ, ਜੋ ਨਾ ਸਿਰਫ ਭਾਰਤ ਵਾਲੇ ਪਾਸੇ ਹੋ ਰਿਹਾ, ਸਗੋਂ ਪਾਕਿਸਤਾਨ ਨੇ ਵੀ ਆਪਣੀ ਇੱਕ ਡਰਿਲ ਸ਼ੁਰੂ ਕਰ ਦਿੱਤੀ ਹੈ। ਬਕਾਇਦਾ ਤੌਰ ਤੇ ਆਪਣੀ ਏਅਰ ਸਪੇਸ ਕਲੋਜ਼ ਕੀਤੀ ਗਈ ਪਾਕਿਸਤਾਨ ਵੱਲੋਂ ਔਰ ਇਹ ਜੰਗੀ ਅਭਿਆਸ ਸ਼ੁਰੂ ਕੀਤਾ ਜਾ ਰਿਹਾ ਹੈ। ਕੀ ਕੁਝ ਫਿਲਹਾਲ ਚੱਲ ਰਿਹਾ ਹੈ, ਗ੍ਰਾਫਿਕਸ ਰਾਹੀਂ ਤੁਹਾਨੂੰ ਦੱਸਣ ਦੀ ਜੇਕਰ ਕੋਸ਼ਿਸ਼ ਕਰੀਏ ਤਾਂ ਤਾਂ ਭਾਰਤ ਨੇ ਤ੍ਰਿਸ਼ੂਲ ਦੋ ਹਜ਼ਾਰ ਪੱਚੀ ਜੰਗੀ ਅਭਿਆਸ ਸ਼ੁਰੂ ਕੀਤਾ ਹੈ। ਗੁਜਰਾਤ ਅਤੇ ਰਾਜਸਥਾਨ ਦੀਆਂ ਪੱਛਮੀ ਸਰਹੱਦਾਂ ਤੇ ਇਹ ਯੁੱਧ ਅਭਿਆਸ ਚੱਲ ਰਿਹਾ ਹੈ। ਤਿੰਨਾਂ ਫੌਜਾਂ ਦੀ ਮੈਗਾ ਜੰਗ ਡਰਿਲ ਚੱਲ ਰਹੀ ਹੈ। ਤੀਹ ਅਕਤੂਬਰ ਤੋਂ ਲੈ ਕੇ ਗੁਜਰਾਤ ਅਤੇ ਰਾਜਸਥਾਨ ਦੇ ਬਾਰਡਰ, ਯਾਨੀ ਕਿ ਸਰਹੱਦੀ ਇਲਾਕਿਆਂ ਦੇ ਵਿੱਚ ਇਹ ਡਰਿਲ ਕੀਤੀ ਜਾ ਰਹੀ ਹੈ। ਚਾਲੀ ਹਜ਼ਾਰ ਤੋਂ ਵੀ ਵੱਧ ਜਵਾਨ ਇੱਥੇ ਤੈਨਾਤ ਕੀਤੇ ਗਏ ਨੇ। ਪੱਚੀ ਜਹਾਜ਼, ਚਾਲੀ ਜੈਟ, ਪੰਜ ਸੌ ਤੋਂ ਵੀ ਵੱਧ ਟੈਂਕ ਸ਼ਾਮਲ ਕੀਤੇ ਜਾ ਰਹੇ ਨੇ। ਸਰ ਕ੍ਰੀਕ ਇਸ ਦਾ ਫਲੈਸ਼ ਪੁਆਇੰਟ ਬਣਿਆ, ਜਿੱਥੇ ਪਾਕਿਸਤਾਨ ਬੰਕਰ ਅਤੇ ਰਡਾਰ ਬਣਾ ਰਿਹਾ। ਪਾਕਿਸਤਾਨ ਨੇ ਗਲਤੀ ਕੀਤੀ ਤਾਂ ਇਤਿਹਾਸ ਬਦਲ ਕੇ ਰੱਖ ਦੇਵਾਂਗੇ, ਇਹ ਕਹਿਣਾ ਹੈ, ਇਹ ਚੇਤਾਵਨੀ ਦਿੱਤੀ ਸੀ ਰਾਜਨਾਥ ਸਿੰਘ ਨੇ। ਟੀ ਨੱਬੇ ਭੀਸ਼ਮ ਅਤੇ ਅਰਜੁਨ ਐਮ ਕੇ ਦੋ ਰਣ ਦੇ ਵਿੱਚ ਦੌੜਦੇ ਨਜ਼ਰ ਆਏ। ਪ੍ਰਚੰਡ ਹੈਲੀਕਾਪਟਰ ਦੇ ਰਾਹੀਂ ਨਕਲੀ ਅੱਤਵਾਦੀ ਕੈਂਪਾਂ ਨੂੰ ਤਬਾਹ ਤੱਕ ਕੀਤਾ ਗਿਆ। ਪਾਕਿਸਤਾਨੀ ਜਲ ਸੈਨਾ ਨੇ ਵੀ ਜੰਗ ਅਭਿਆਸ ਸ਼ੁਰੂ ਕਰ ਦਿੱਤਾ ਹੈ। ਇੱਕੋ ਸਮੇਂ ਇੱਕੋ ਹੀ ਖੇਤਰ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦਾ ਇਹ ਜੰਗੀ ਅਭਿਆਸ ਇਸ ਵੇਲੇ ਚੱਲ ਰਿਹਾ ਹੈ। ਤਾਂ ਜੀ ਹਾਂ, ਤੁਹਾਨੂੰ ਦੱਸ ਦਈਏ, ਇੱਕੋ ਸਮੇਂ ਭਾਰਤ ਅਤੇ ਪਾਕਿਸਤਾਨ ਇਹ ਮੈਗਾ ਡਰਿਲ ਕਰਦੇ ਨਜ਼ਰ ਆਉਂਦੇ ਨੇ। ਅਜਿਹੇ ਵਿੱਚ ਅੰਦਾਜ਼ਾ ਲਾਉਣਾ ਔਖਾ ਨਹੀਂ ਹੈ ਕਿ ਭਾਰਤ ਅਤੇ ਪਾਕਿਸਤਾਨ ਦੋਵੇਂ ਪਾਸਿਓਂ ਜਿਹੜੀਆਂ ਫੌਜਾਂ ਨੇ ਉਹ ਤਿਆਰੀ ਕਰ ਰਹੀਆਂ ਨੇ। ਸੋ ਇਹ ਕਿਆਸ ਅਰਾਈਆਂ ਲੱਗਣੀਆਂ ਲਾਜ਼ਮੀ ਹੈ ਕਿ ਤਣਾਅ ਕੀ ਵਾਕਈ 'ਚ ਮੁੜ ਤੋਂ ਵੱਧ ਸਕਦਾ ਹੈ, ਇਹ ਕਿਆਸ ਅਰਾਈਆਂ ਨੇ। ਇਸ ਤੋਂ ਬਾਅਦ ਲਗਾਤਾਰ ਕੋਸ਼ਿਸ਼ਾਂ ਵੀ ਜ਼ਰੂਰ ਕੀਤੀਆਂ ਜਾ ਰਹੀਆਂ ਕਿ ਅਜਿਹਾ ਕੁਝ ਨਾ ਹੋਵੇ, ਕਿਉਂਕਿ ਅਜਿਹੀ ਕੋਈ ਵੀ ਟੈਨਸ਼ਨ ਦੋਹੇ ਦੇਸ਼ਾਂ ਵਾਸਤੇ ਖਾਸ ਤੌਰ ਤੇ ਇਕਨੋਮਿਕ ਤੌਰ ਤੇ ਚੰਗੀ ਸਾਬਤ ਨਹੀਂ ਹੋਵੇਗੀ।